ਤੁਸੀਂ ਚਰਚ ਆਉਣਾ ਨਾ ਛੱਡਿਓ। ਅਗਰ ਤੁਸੀਂ ਚਰਚ ਆਉਂਦੇ ਰਹੋਗੇ, ਤੁਹਾਨੂੰ ਪਰਮੇਸ਼ਵਰ ਦਾ ਵਚਨ ਸਿਰਫ ਸੁਣਨ ਨੂੰ ਨਹੀਂ, ਸਮਝਣ ਨੂੰ ਵੀ ਮਿਲੇਗਾ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਅਸੀਂ ਘਰੇ ਹੀ ਠੀਕ ਹਾਂ, ਘਰੇ ਪ੍ਰਾਰਥਨਾ ਕਰ ਲਿਆ ਕਰਾਂਗੇ। ਦੇਖੋ, ਸ਼ੇਰ ਕਿਹਦਾ ਸ਼ਿਕਾਰ ਕਰਦਾ ਆ? ਜਿਹੜਾ ਜਾਨਵਰ ਝੁੰਡ ਚੋਂ ਬਾਹਰ ਨਿਕਲ ਜਾਂਦਾ ਹੈ, ਜਾਂ ਜਿਹੜਾ ਜਾਨਵਰ ਕਮਜ਼ੋਰ ਹੁੰਦਾ ਆ, ਸ਼ੇਰ ਉਹਨੂੰ ਆਪਣਾ ਸ਼ਿਕਾਰ ਬਣਾ ਲੈਂਦਾ ਆ। ਜਦੋਂ ਅਸੀਂ ਝੁੰਡ ਵਿੱਚ ਰਹਿੰਦੇ ਆ, ਅਸੀਂ ਸੁਰੱਖਿਅਤ ਰਹਿੰਦੇ ਆ। ਜਦੋਂ ਤੁਸੀਂ ਚਰਚ ਵਿੱਚ ਆਉਂਦੇ ਆ, ਤੁਹਾਡੇ ਨਾਲ ਕਿੰਨੇ ਮਸੀਹ ਭੈਣ ਭਰਾ ਜੁੜਦੇ ਆ, ਕਿੰਨੇ ਨਵੇਂ ਰਿਸ਼ਤੇ ਤੁਹਾਡੇ ਨਾਲ ਬਣਦੇ ਆ। ਹੋ ਸਕਦਾ ਤੁਸੀਂ ਆਪਣੀ ਸਮਝ ਦੇ ਨਾਲ ਜਦੋਂ ਬਾਈਬਲ ਨੂੰ ਪੜ੍ਹੋ, ਤੁਸੀਂ ਆਪਣੀ ਸਮਝ ਨਾਲ ਕੋਈ ਅਲੱਗ ਉਹਦਾ ਮਤਲਬ ਕੱਢ ਲਓ, ਜਦ ਕਿ ਉਹਦਾ ਤਰਜਮਾ ਕੁਝ ਹੋਰ ਹੋਵੇ। ਪਰ ਜੇਕਰ ਤੁਸੀਂ ਚਰਚ ਵਿੱਚ ਆਓਗੇ, ਕੋਈ ਤੁਹਾਡੇ ਲਈ ਪ੍ਰਾਰਥਨਾ ਕਰੇਗਾ, ਵਚਨ ਸਮਝਣ ਵਿੱਚ ਤੁਹਾਡੀ ਮਦਦ ਕੀਤੀ ਜਾਏਗੀ, ਕਿਸੇ ਦੀ ਗਵਾਹੀ ਤੁਸੀਂ ਸੁਣੋਗੇ, ਤੁਹਾਡਾ ਜੀਵਨ ਬਦਲੇਗਾ, ਤੁਹਾਡੀਆਂ ਗਵਾਹੀਆਂ ਦੇ ਰਾਹੀਂ ਕਿਸੇ ਹੋਰ ਦਾ ਜੀਵਨ ਬਦਲੇਗਾ। ਤੁਸੀਂ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਨਹੀਂ ਕਰੋਗੇ ਔਰ ਤੁਸੀਂ ਪਰਮੇਸ਼ਵਰ ਦੇ ਉਸ ਹੁਕਮ ਨੂੰ ਵੀ ਪੂਰਾ ਕਰੋਗੇ ਜਿਹਦੇ ਬਾਰੇ ਚ ਲਿਖਿਆ ਕਿ ਜਿੰਨਾ ਅੰਤ ਦਾ ਸਮਾਂ ਨੇੜੇ ਆਉਂਦਾ ਜਾਵੇ, ਓਨਾ ਹੀ ਤੁਹਾਡਾ ਇਕੱਠੇ ਹੋਣਾ ਵੱਧਦਾ ਜਾਵੇ। ਇਹ ਰਸੂਲਾਂ ਦੀ ਸਿੱਖਿਆ ਆ ਔਰ ਸਾਨੂੰ ਇਹ ਫੋਲੋ ਕਰਨੀ ਚਾਹੀਦੀ ਆ। ਜੇ ਅਸੀਂ ਚਾਹੁੰਦੇ ਸਾਡੇ ਬੱਚੇ ਬਚਾਏ ਜਾਣ, ਫਿਰ ਸਾਨੂੰ ਸਾਡੇ ਬੱਚੇ ਵੀ ਚਰਚ ਨੂੰ ਲੈ ਕੇ ਆਉਣੇ ਹੋਣਗੇ। ਹਾਲੇਲੂਇਆ। ਪਰ ਜੇ ਅਸੀਂ ਉਹਨਾਂ ਨੂੰ ਕਵਾਂਗੇ ਤੁਸੀਂ ਕੋਈ ਨਹੀਂ, ਐਤਵਾਰ ਆ, ਘਰੇ ਕਾਰਟੂਨ ਦੇਖ ਲਿਓ, ਉਹਨਾਂ ਨੇ ਕਾਰਟੂਨਾਂ ਵਾਲੇ ਹੀ ਕੰਮ ਕਰਨੇ ਆ। ਫਿਰ ਤੁਹਾਨੂੰ ਨਹੀਂ ਪਤਾ ਉਹ ਪਿੱਛੇ ਕੀ ਦੇਖ ਰਹੇ ਆ, ਤੁਹਾਨੂੰ ਨਹੀਂ ਪਤਾ ਉਹ ਪਿੱਛੇ ਕੀ ਕਰ ਰਹੇ ਆ। ਪਰ ਜੇਕਰ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਆਉਂਗੇ, ਇੱਕ ਵਚਨ ਵੀ ਉਹਨਾਂ ਦੇ ਹਿਰਦੇ ਵਿੱਚ ਹਫਤੇ ਦਾ ਵਸ ਜਾਏ, ਤਾਂ ਉਹਨਾਂ ਦਾ ਫਿਊਚਰ ਜਿਹੜਾ ਆ ਉਹ ਬ੍ਰਾਈਟ ਆ, ਉਹਨਾਂ ਦਾ ਭਵਿੱਖ ਜਿਹੜਾ ਆ ਉਹ ਉਜਵਲ ਹੋ ਜਾਣਾ ਆ। ਹਾਲੇਲੂਇਆ। ਔਰ ਜਦੋਂ ਤੁਸੀਂ ਕਲੀਸਿਆ ਦੇ ਵਿੱਚ ਆਉਨੇ ਆ, ਤੁਹਾਨੂੰ ਆਉਣ ਵਾਲੇ ਸਮੇਂ ਦੇ ਭੇਤ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਤੇ ਪਰਮੇਸ਼ਵਰ ਦੇ ਠਹਿਰਾਏ ਨਬੀਆਂ ਦੇ ਰਾਹੀਂ ਪ੍ਰਗਟ ਕੀਤੇ ਜਾਂਦੇ ਤੁਹਾਡੇ ਉੱਤੇ ਪਾਕ ਰੂਹ ਦੇ ਵਸੀਲੇ ਦੇ ਨਾਲ। ਹਾਲੇਲੂਇਆ। ਹੁੰਦੇ ਕਿ ਨਹੀਂ ਹੁੰਦੇ? ਕਿੰਨੇ ਜਾਣੇ ਸਹਿਮਤੀ ਪਾਉਂਦੇ ਆ? ਤੁਸੀਂ ਸਭ ਸਹਿਮਤ ਆ ਔਰ ਇਹ ਸੱਚ ਆ। ਮੇਰੇ ਖਿਆਲ ਦੇ ਵਿੱਚ ਕੋਈ ਇਹੋ ਜਿਹੀ ਵੱਡੀ ਘਟਨਾ ਹੈ ਨਹੀਂ ਪਿਛਲੇ 6-7 ਸਾਲਾਂ ਤੋਂ ਜਿਹੜੀ ਹੋਣ ਤੋਂ ਪਹਿਲਾਂ ਓਪਨ ਡੋਰ ਚਰਚ ਦੇ ਉੱਤੇ ਪਰਮੇਸ਼ਵਰ ਨੇ ਰਿਵੀਲ ਨਾ ਕੀਤੀ ਹੋਵੇ। ਕੀ ਤੁਸੀਂ ਗਵਾਹ ਹੋ ਇਸ ਚੀਜ਼ ਦੇ? ਗਵਾਹ ਹੋ ਨਾ? ਫਿਰ ਬਣੇ ਰਹੋ, ਕਿਉਂਕਿ ਆਉਣ ਵਾਲੇ ਸਮੇਂ ਦੀਆਂ ਵੀ ਬਹੁਤ ਸਾਰੀਆਂ ਚੀਜ਼ਾਂ ਪਰਮੇਸ਼ਵਰ ਨੇ ਰਿਵੀਲ ਕੀਤੀਆਂ, ਜਿਹੜੀਆਂ ਟਾਈਮ ਟੂ ਟਾਈਮ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।